ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਜੀ ਬਾਈ, ਆਪਾਂ ਜੋੜੀਆਂ ਛੱਡੀਆਂ ਨੇ ਹੋਰ, ਅੱਜ ਕਰਾਉਣੇ ਆ ਸ਼ੌਂਕ ਤੁਹਾਨੂੰ। ਕਬੂਤਰੀ ਆਪਣੀ ਬਈ ਇਹ ਕਾਕੇ ਵਾਲੇ ਕਬੂਤਰਾਂ ਚੋਂ ਆ, ਕਾਕੇ ਵਾਲੇ ਤੇ ਰੋਡੇ ਵਾਲਿਆਂ ਦੀ ਆ ਇਹ। ਇਹ ਆਪਾਂ ਰੋਡੇ ਵਾਲੇ ਕਬੂਤਰ ਕਹਿ ਦਿੰਦੇ ਆ। ਮਿੱਸਾਂ ਤਾਂ ਜਾਣੀ ਕਿ ਇਹਨਾਂ 'ਚ ਕਈ ਨੇ ਕਬੂਤਰਾਂ 'ਚ, ਇਹਨਾਂ 'ਚ ਸਾਈਆਂ ਵਾਲੇ ਕਬੂਤਰ ਵੀ ਹੈਗੇ ਆ ਤੇ ਪਰ ਚੰਗੇ ਬਹੁਤ ਆ ਕਬੂਤਰ ਇਹ, ਅੜਬਾ ਭੱਜ ਵੀ ਜਾਂਦੇ ਆ ਇਹਦੇ ਕਬੂਤਰ ਦੇ ਬੱਚੇ। ਕਬੂਤਰੀ ਆਪਾਂ ਇਸ ਕਰਕੇ ਇਹਦੇ ਨਾਲ ਲਾਈ ਆ ਤੇ ਨਾਲੇ ਮਿੱਸ ਦੀ ਮਿੱਸ, ਕਬੂਤਰ ਹੋਰ ਖੂਨ ਚੋਂ ਆ। ਕਬੂਤਰ ਦਾ ਸਹੀ ਗੱਲ ਪੁੱਛਦੇ ਆ, ਆਪਾਂ ਨੂੰ ਖੂਨ ਦਾ ਪਤਾ ਵੀ ਹੈ ਨਹੀਂ ਵੀ ਇਹ ਸਾਲਾ ਕਿਹੜੇ ਖੂਨ ਚੋਂ ਆ, ਹਨਾ। ਤੇ ਪਰ ਇਹਦੇ ਐਤਕੀ ਆਪਾਂ ਬੱਚੇ ਕਢਾਏ ਸੀ, ਬੱਚੇ ਦੇ ਘਰੋਂ ਚੱਲ ਗਏ, ਉੱਡਦੇ ਬਹੁਤ ਆ, ਨਜਾਇਜ਼ ਹੀ ਉੱਡਦੇ ਆ ਇਹ ਕਬੂਤਰ ਦੇ ਬੱਚੇ। ਤੇ ਕਬੂਤਰੀ ਆਪਾਂ ਤਾਂ ਇਸ ਲਈ ਐਤਕੀ ਚੇਂਜ ਕੀਤੀ ਇਹਦੇ ਨਾਲ ਵੀ ਬੱਚੇ ਇਹਦੇ ਰੁਕ ਜਾਣ। ਜਿਹੜੇ ਇਹ ਕਬੂਤਰ ਆਪਣੇ ਕਾਕੇ ਵਾਲੇ ਕਹਿ ਦਿੰਦੇ ਆਪਾਂ, ਇਹ ਡੱਬੇ ਵੀ ਕੱਢ ਦਿੰਦੇ ਆ। ਇਹ ਇੱਕ ਥਾਵੇਂ ਉੱਚੇ ਖੜ੍ਹ ਕੇ ਉੱਡਦੇ ਆ ਰੱਬ 'ਚ, ਜਾਂਦੇ ਨਹੀਂ ਹੈਗੇ। ਛੋਟੇ ਪਿੰਡ ਦੇ ਵੀ ਛੱਡਦੇ ਚਾਹੀਦੀ ਤਾਂ ਵੀ ਨਹੀਂ ਜਾਂਦੇ ਬਾਈ ਇਹ ਕਬੂਤਰ। ਤੇ ਦੂਸਰੀ ਜੋੜੀ ਦਿਖਾਉਣੇ ਤੁਹਾਨੂੰ ਆਪਾਂ। ਇੱਧਰ ਹੋ ਜਾ ਪੁੱਤ। ਕਬੂਤਰੀ Gurudev ਵਾਲਿਆਂ ਚੋਂ ਆ। ਕਬੂਤਰ ਜਾਂਟੇ ਵਾਲਿਆਂ ਚੋਂ। ਇਹ ਕਬੂਤਰ ਦੀ ਵੀ ਔਲਾਦ ਬਹੁਤ ਉੱਡੀ ਆ ਬਾਈ ਆਪਣੇ ਕੋਲੇ। ਇਹਦਾ ਜੋੜਾ ਆਪਾਂ ਇਦਾਂ ਹੀ ਲਾਤਾ, ਪਹਿਲਾਂ ਵੀ ਐਂ ਲੱਗਿਆ ਹੋਇਆ ਸੀ, ਪਰ ਇਹਦੀ ਧੀ ਐਤਕੀ ਆਪਣੇ ਕੋਲੇ ਜਿੱਤੀ ਆ ਬਾਈ, ਬਾਜੀ ਜਿੱਤੀ ਆ ਇਹਨਾਂ ਦੀ ਧੀ। ਗੱਲ ਐ ਬਾਈ, ਜੋੜਾ ਇਦਾਂ ਲਾਇਆ ਕਰੋ, ਇੱਕ ਤਾਂ ਸੇਮ ਸੇਮ ਨਾ ਦੇਖਿਆ ਕਰੋ ਵੀ ਦੋਨੇ ਸੇਮ ਸੇਮ ਹੋਣੇ ਚਾਹੀਦੇ ਆ। ਕਦੇ ਵੀ ਸੇਮ ਸੇਮ ਜੋੜਾ ਨਹੀਂ ਲਾਉਣਾ ਚਾਹੀਦਾ, ਠੀਕ ਆ। ਮੰਨ ਲਾ ਵੀ ਖੱਟੀਆਂ ਅੱਖਾਂ ਖੱਟੀਆਂ ਅੱਖਾਂ ਵਾਲਿਆਂ ਨਾਲ ਜਾਂ ਲਾਲ ਚੀਨਾ ਲਾਲ ਚੀਨੇ ਨਾਲ। ਆਪਾਂ ਪਹਿਲਾਂ ਵੀ ਬਾਈ ਇਹ ਗੱਲ ਦੱਸੀ ਹੈ, ਹੁਣ ਵੀ ਇਹੀ ਦੱਸਦੇ ਹਾਂ ਵਾਰ-ਵਾਰ, ਹਰੇਕ ਬੰਦੇ ਨੂੰ ਦੱਸਦੇ ਹਾਂ ਬਾਈ ਆਪਾਂ। ਤੇ ਨੀਚੇ ਦਿਖਾਉਣੇ ਤੁਹਾਨੂੰ। ਇਹ ਕਬੂਤਰੀ ਧੰਨੇ ਵਾਲਿਆਂ ਚੋਂ ਆ ਬਾਈ। ਇਹ ਡਰਦੇ ਆ ਥੋੜ੍ਹੇ ਜਿਹੇ। ਸਿੱਧੇ ਹੋ ਜਾਓ, ਸਿੱਧੇ ਹੋ।
ਇਹ ਜੋੜਾ ਵੀ ਆਪਾਂ ਐਂ ਲਾਤਾ। ਇਹਦੇ ਐਤਕੀ ਉੱਡਿਆ ਬਾਹਲੇ ਚੰਗੇ, ਬਾਹਲੀ ਚੰਗੀ ਲਾਤ ਉੱਡੀ ਇਹਨਾਂ ਦੀ। ਤੇ ਬਾਕੀ ਗਝਾਈ ਜਾਂਦੇ ਆ ਬੱਚੇ ਹਜੇ। ਆਹ ਛਤਰੀਆਂ ਲਾ ਰੱਖੀਆਂ ਨੇ ਆਪਾਂ ਨੇ। ਗੱਲ ਇੱਦਾਂ ਬਾਈ, ਹੁਣ ਨਾ ਹਰੇਕ ਬੰਦਾ ਐਡਵਾਂਸ ਹੋ ਗਏ, ਇਸ ਕਰਕੇ ਆਪਾਂ ਵੀ ਐਡਵਾਂਸ ਹੋ ਗਏ। ਫਿਰ ਜਦੋਂ ਲੋਕ ਐਡਵਾਂਸ ਹੋ ਗਏ, ਜਿਵੇਂ ਕਹਿੰਦੇ ਨੇ ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਉਵੇਂ ਚੱਲਣਾ ਪੈਂਦਾ। ਗੱਲ ਆਹ ਬਾਈ, ਲੋਕ ਨਾ ਹੁਣ ਜਲਦੀ ਜੋੜੀਆਂ ਲਾ ਕੇ ਹੁਣੀ ਬੱਚਿਆਂ ਨੂੰ ਗਰਮੀਆਂ 'ਚ ਉਡਾ ਕੇ ਬੰਦ ਕਰ ਦਿੰਦੇ ਆ। ਜਿਹੜਾ ਕਬੂਤਰ ਬਾਈ ਹੁਣ ਗਰਮੀ 'ਚ ਉੱਡ ਗਿਆ ਬੱਚਾ, ਠੀਕ ਆ, ਜਦ ਨੂੰ ਸਿਆਲ ਆਉਣਾ, ਜਦ ਨੂੰ ਤਾਂ ਆਪਾਂ ਨੇ ਮੈਂ ਕਹਿਣਾ 50-60 ਬੱਚੇ ਇਸ ਵਾਰ ਗਝਾ ਕੇ ਬੰਦ ਕਰ ਦਾਂਗੇ ਆਪਾਂ। ਉਹਨਾਂ ਨੇ ਗਾਹਾਂ ਕੀ ਦੇਣਾ ਕਿਸੇ ਨੂੰ? ਮੰਨ ਲਾ ਵੀ ਉਹ ਉੱਡਦੇ ਵਧੀਆ ਬਾਈ, ਉਹ ਜਿਹੜੇ ਆਪਾਂ ਹੁਣ ਗਰਮੀ 'ਚ ਗਝਾ ਕੇ ਬੰਦ ਕਰ ਦਾਂਗੇ, ਉਹ ਗਾਹਾਂ ਬਹੁਤ ਚੰਗੇ ਉੱਡਦੇ ਆ। ਨਾ ਉਹਨਾਂ ਨੂੰ ਸਰਦੀ 'ਚ ਕੁਛ ਹੋਵੇ, ਕਿਉਂਕਿ ਹੈਲਥੀ ਹੋ ਜਾਂਦੇ ਆ ਬੱਚੇ ਉਹ। ਸਿਆਲਾਂ 'ਚ ਉਹਨਾਂ ਨੂੰ ਬਿਮਾਰੀ ਠਮਾਰੀ ਨਹੀਂ ਹੁੰਦੀ ਹੈਗੀ, ਕਿਉਂਕਿ ਵੱਡੇ ਹੋ ਜਾਂਦੇ ਆ। ਆਹ ਚੱਕਰ ਆ। ਤਾਂ ਕਰਕੇ ਮੈਂ ਕਿਹਾ ਵੀ ਚੱਲ ਆਪਾਂ ਵੀ ਜੋੜੀਆਂ ਲਾ ਦਈਏ ਇਸ ਵਾਰ। ਆਪਾਂ ਜੋੜੀਆਂ ਹਜੇ ਲਾਈ ਜਾਂਦੇ ਆਪਾਂ, ਹਜੇ ਤਕਰੀਬਨ ਮੈਨੂੰ ਲੱਗਦਾ 25-30 ਕੁ ਜੋੜੀਆਂ ਲੱਗੀਆਂ ਨੇ। ਆਪਾਂ ਲਾਵਾਂਗੇ ਟੋਟਲ 60-70 ਜੋੜੀਆਂ ਲਾਵਾਂਗੇ ਆਪਾਂ, ਠੀਕ ਆ। ਆਹ ਖੁੱਡਾ ਵੀ ਤੁਹਾਨੂੰ ਦਿਖਾਉਣੇ ਆ, ਇਹਦੇ ਵਿੱਚ ਵੀ ਆਪਾਂ ਜੋੜੀਆਂ ਲਾਵਾਂਗੇ। ਆਹ ਖੁੱਡੇ 'ਚ ਆਪਾਂ ਖਾਨੇ ਹਜੇ ਬਣਾਉਣੇ ਨੇ ਇਹਦੇ ਵਿੱਚ, ਠੀਕ ਆ। ਬੈਠੇ ਆ ਕਬੂਤਰ ਆਪਣੇ, ਇਹਨਾਂ 'ਚ ਕੁਛ ਛੱਡਣ ਵਾਲੇ ਕਬੂਤਰ ਤੇ ਕੁਛ ਕੁ ਖਰਾਬ ਹੋ ਗਏ ਇਹਨਾਂ 'ਚ ਕਬੂਤਰ। ਆਪਣਾ ਨਾ ਐਤਕੀ ਆਪਾਂ ਕੋਈ ਜ਼ਿਆਦਾ ਬਾਜ਼ੀਆਂ ਨਹੀਂ ਜਿੱਤੇ ਇਸ ਵਾਰ, ਠੀਕ ਠੀਕ ਜੀ ਜਿੱਤੇ ਆ, ਯਾਨੀ ਕਿ ਸਵਾਦ ਜਿਹਾ ਨਹੀਂ ਆਇਆ ਇਸ ਵਾਰ ਆਪਾਂ ਨੂੰ, ਕਿਉਂਕਿ ਕਬੂਤਰਾਂ ਦੀ ਸੈਟਿੰਗ ਨਹੀਂ ਹੈਗੀ ਸੀ ਆਪਣਿਆਂ ਦੀ। ਕੁਛ ਜਿਹੜੇ ਵਧੀਆ ਕਬੂਤਰ ਸੀ ਆਪਾਂ ਛੱਡਣੇ ਸੀਗੇ, ਉਹ ਕਬੂਤਰ ਲੰਮੇ ਹੋ ਗਏ, ਠੀਕ ਆ। ਤੇ ਇੱਧਰ ਵੀ ਜੋੜੀਆਂ ਲੱਗ ਰਹੀਆਂ ਨੇਗੀਆਂ। ਉਹ ਕਬੂਤਰ ਲੰਬੇ ਹੋ ਗਏ, ਉਹਨਾਂ ਨੇ ਕੀ ਉੱਡਣਾ ਸੀ ਬਾਈ, ਤੁਹਾਨੂੰ ਵੀ ਪਤਾ ਹੈ ਨਾ। ਮੰਨ ਲਓ ਚੌਥੇ 1 ਅਪ੍ਰੈਲ ਦੇ ਕਬੂਤਰ ਕੱਢੇ ਹੋਏ, ਉਹ ਹੁਣ ਕਿੱਥੇ ਉੱਡਣੇ ਆ? ਬਾਜ਼ੀਆਂ ਜਿਹੜੀਆਂ ਆਪਾਂ ਵਧੀਆ ਛੱਡਣੀਆਂ ਸੀ, ਉਹ ਕੈਂਸਲ ਹੋ ਗਈਆਂ ਆਪਣੀਆਂ। ਆਹ ਕਰੋ ਡੱਬਿਆਂ ਦਾ ਸ਼ੌਂਕ। ਆਹ ਲਾਲ ਡੱਬਾ ਕਾਲੀ ਡੱਬੀ ਨਾਲ ਲਾਇਆ ਆਪਾਂ ਨੇ, ਠੀਕ ਹੈ। ਤੇ ਉਹ ਆਪਣੇ ਮੀਰਾਬ ਕਬੂਤਰ ਬੈਠੇ ਆ ਸ਼ਾਹ ਅੱਖਾਂ। ਇਹਨਾਂ ਨੇ ਤਾਂ ਆਂਡੇ ਧਰਨ ਲੱਗ ਗਈਆਂ, ਤਾਂ ਜੋੜੀਆਂ ਤਕਰੀਬਨ ਆਂਡੇ ਧਰ ਲਏ ਹੋਣਗੇ ਸਾਰੀਆਂ ਨੇ ਮੈਨੂੰ ਲੱਗਦਾ।
ਬਾਕੀ ਜੇ ਕਿਸੇ ਭਰਾ ਦੇ ਜੋੜੇ ਲੱਗੇ ਵੀ ਹੋਏ ਨੇ ਨਾ, ਹੁਣ ਪੱਖਾ ਪੁੱਖਾ ਲਾ ਦਿਆ ਕਰੋ ਬਾਈ, ਪੱਖਾ ਜ਼ਰੂਰੀ ਆ। ਅੰਡੇ 'ਚ ਤਾਂ ਬੱਚਾ ਗਿਆ ਮਰ। ਗਰਮੀ ਕਰਕੇ ਨਾ ਪਹਿਲਾਂ ਕੱਢ ਲਿਆ ਹੋਊਗਾ ਬੱਚਾ, ਮਰ ਗਿਆ ਇਸ ਕਰਕੇ। ਗਰਮੀ 'ਚ ਕਬੂਤਰ ਬੱਚੇ ਨਾ ਬਾਈ ਜਲਦੀ ਕੱਢ ਲੈਂਦੇ ਆ। ਜੋੜੇ ਛੱਡਤੇ ਆਪਾਂ ਨੇ ਹੁਣ। ਦੇਖਦੇ ਹਾਂ ਮਾਲਕ ਅੱਗੇ ਕੀ ਕਰਾਉਂਦਾ ਗਾ। ਇਸ ਵਾਰ ਜੋੜੇ ਆਪਾਂ ਵਧੀਆ ਲਾਵਾਂਗੇ ਬਾਈ, ਕਿਉਂਕਿ ਫਿਰ ਸੇਲ ਵਾਲੇ ਵੀ। ਬੱਚੇ ਆ ਗਏ, ਬੱਚੇ, ਬੱਚੇ, ਬੱਚੇ। ਚਲੋ, ਕੀ ਹੋ ਗਿਆ ਤੁਹਾਨੂੰ, ਐਡੀ ਛੇਤੀ ਥੱਕ ਗਏ? ਇਹ ਬੱਚੇ ਹਜੇ ਆਪਣੇ ਉੱਡਣ ਨਹੀਂ ਲੱਗੇ ਬਾਈ, ਇਹ ਹਜੇ ਗਿੱਝ ਰਹੇ ਨੇ ਬੱਚੇ, ਇਹ ਛੋਟੇ ਆ, ਹਜੇ ਉੱਡੇ ਨਹੀਂ ਹੈਗੇ। ਚੱਲ, ਇੱਥੇ ਬਹਿ ਗਿਆ। ਚੱਲ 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 ਛਤਰੀ ਚੱਲ ਚੱਲ। ਜਾਂਦਾ ਨਹੀਂ ਤੂੰ। ਚੱਲ ਚੱਲ ਚੱਲ। ਉਹ ਵਗ ਗਿਆ। ਛਤਰੀਆਂ ਬਈ ਆਪਾਂ ਥੱਲੇ ਹੀ ਲਾਵਾਂਗੇ ਐਤਕੀਂ, ਉੱਪਰ ਨਹੀਂ ਲਾਉਂਦੇ ਹੈਗੇ, ਇੱਥੇ ਹੀ ਰੱਖਾਂਗੇ ਟਾਂਗੀਆਂ। ਇੱਥੇ ਅੰਦਰ ਬੰਦ ਕਰਨੇ ਆਸਾਨ ਰਹਿੰਦੇ ਆ, ਨਾਲੇ ਕਬੂਤਰ ਥੱਲੇ ਔਖਾ ਹੋ ਕੇ ਉੱਡਦਾ ਥੋੜ੍ਹਾ ਜਿਹਾ, ਚੰਗਾ ਰਹਿੰਦਾ ਗਾ। ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।